ਦਿਨ ਪਹਿਲਾਂ ਖਰੜ ਤੋਂ ਰਣਜੀਤ ਸਿੰਘ gill ਹੋਰੀਂ ਵੀ ਅਸਤੀਫਾ ਦੇ ਦਿੰਦੇ ਨੇ। ਉਹ ਕਹਿੰਦੇ ਨੇ ਕਿ ਪਾਰਟੀ ਦੇ ਵਿੱਚ ਸਾਡੀ ਗੱਲ ਨਹੀਂ ਸੁਣੀ ਜਾਂਦੀ।
ਵੇਖੋ, ਇੱਕ ਨਾ ਜਦੋਂ ਕਿਸੇ ਨੇ ਕਿਸੇ ਘਰ ਨੂੰ ਛੱਡ ਕੇ ਜਾਣਾ ਹੁੰਦਾ, ਉਹਨੂੰ ਇੱਕ ਬਹਾਨਾ ਚਾਹੀਦਾ ਹੁੰਦਾ। ਇੱਕ ਬਹਾਨੇ ਤੋਂ ਵੱਧ ਕੇ ਕੁਛ ਨਹੀਂ। ਰਣਜੀਤ ਸਿੰਘ gill ਦੀ ਹੋਰ ਕਿਵੇਂ ਸੁਣੀ ਜਾਵੇ? ਪਾਰਟੀ ਨੇ ਦੋ ਵਾਰ ਉਹਨਾਂ ਨੂੰ ਇੱਥੋਂ ਕੈਂਡੀਡੇਟ ਬਣਾਤਾ। ਪਾਰਟੀ ਦੇ ਜਿੰਨੇ ਮੁੱਖ ਸੀ।
ਕੀ ਕੈਂਡੀਡੇਟ ਬਣਾਉਣਾ ਇਨਫ ਹੁੰਦਾ?
ਨਹੀਂ, ਵੇਖੋ, ਕੈਂਡੀਡੇਟ ਕੈਂਡੀਡੇਟ ਕਿਉਂ ਬਣਾਇਆ? ਕੈਂਡੀਡੇਟ ਬਣਾ ਕੇ ਉਹਨਾਂ ਨੂੰ ਮੌਕਾ ਦਿੱਤਾ ਕਿ ਤੁਸੀਂ ਇਹ ਪਾਰਟੀ ਨੂੰ ਜਾ ਕੇ ਇੱਥੇ ਗਰਾਊਂਡ ਤੇ ਮਜ਼ਬੂਤ ਕਰੋ।
ਹੂੰ।
ਦੋ ਵਾਰਾਂ ਲੋਕਾਂ ਨੂੰ ਸੇਵਾ ਦੇ ਲੋਕਾਂ ਦੇ ਸੇਵਾ ਦੇ ਵਿੱਚ ਜਾਣ ਦਾ ਪਾਰਟੀ ਨੇ ਮੌਕਾ ਦਿੱਤਾ। ਅਸਲੀਅਤ ਕੀ ਹੈ ਕਿ ਸਵਾਦ ਉਦੋਂ ਆਉਂਦਾ ਜਦੋਂ ਔਖੇ ਹਾਲਾਤਾਂ ਦੇ ਵਿੱਚ ਆਪਾਂ ਪਾਰਟੀ ਦੇ ਨਾਲ ਡਟ ਕੇ ਖੜੀਏ। ਮੈਂ ਅੱਜ ਮੇਰੇ ਪਰਿਵਾਰ ਸਾਨੂੰ ਇਹ ਸੇਧ ਦੇ ਕੇ ਗਿਆ ਸੀ ਵੀ ਜੇ ਆਪਦੇ ਕਿਸੇ ਸੱਜਣ ਨੂੰ ਛੱਡਣਾ ਨਾ, ਉਹਦੇ ਚੰਗੇ ਵੇਲੇ 'ਚ ਛੱਡਿਓ, ਮਾੜੇ ਸਮੇਂ 'ਚ ਆਪਦੇ ਕਿਸੇ ਸੱਜਣ ਨੂੰ ਛੱਡਣਾ ਉਹ ਬੜੀ ਵੱਡੀ ਅਹਿਸਾਨ ਫਰਾਮੋਸ਼ੀ ਹੈ। ਅੱਜ ਜਦੋਂ ਸਰਕਾਰ 'ਚ ਜੇ ਅੱਜ ਸਰਦਾਰ sukhbir singh badal power 'ਚ ਹੁੰਦੇ ਨਾ, ਇਹਨਾਂ ਸਾਰਿਆਂ ਨੂੰ ਸਰਦਾਰ sukhbir singh badal ਬੜਾ ਚੰਗਾ ਲੱਗਣਾ ਸੀ। ਅੱਜ ਜੇ ਪਾਰਟੀ ਦੇ ਹਾਲਾਤ ਮਾੜੇ ਆ ਤੇ ਅੱਜ ਛਾਨਣੀ ਲੱਗੀ ਜਾਂਦੀ ਆ ਵੀ ਕਿਹੜੇ ਬੰਦੇ ਦੀਆਂ ਲੱਤਾਂ ਕਿੰਨਾ ਭਾਰ ਝੱਲਦੀਆਂ, ਕਿਹੜੇ ਬੰਦੇ ਦੀ ਕੀ ਕਾਬਲੀਅਤ ਹੈ। ਅੱਜ ਲੱਗੀ ਜਾਂਦੀ, ਪ੍ਰਮਾਤਮਾ ਭਲੀ ਕਰੂਗਾ।